ਕੋਠੀ ਰੋਡ, ਜਲੇਬੀਆਂ ਵਾਲਾ ਚੌਂਕ ਅਤੇ ਤਾਰਾ ਆਈਸ ਫੈਕਟਰੀ ਰੋਡ ਤੇ ਬਾਹਰ ਦੁਕਾਨਦਾਰਾਂ ਵੱਲੋਂ ਲਗਾਏ ਨਜਾਇਜ਼ ਕਬਜ਼ੇ ਕਮੇਟੀ ਘਰ ਦੇ ਨੁਮਾਇੰਦਿਆਂ ਵੱਲੋਂ ਛੁਡਵਾਏ ਗਏ। ਇਸ ਮੌਕੇ ਤੇ ਸੁਪਰਡੈਂਟ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੁਕਾਨਦਾਰ ਬਾਹਰ ਫੜੀਆਂ ਲਗਾਉਂਦਾ ਹੈ ਜਾਂ ਰੇਹੜੀਆਂ ਲਗਾਉਂਦਾ ਹੈ, ਉਹਨਾਂ ਨੂੰ ਹੁਣ ਤਾਂ ਅਸੀਂ ਚੇਤਾਵਨੀ ਦੇ ਕੇ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਾਹਰ ਦੁਕਾਨਾਂ ਤੇ ਫੜੀਆਂ ਨਹੀਂ ਲੱਗਣ ਦੇਵਾਂਗੇ। ਆਓ ਸੁਣਦੇ ਹਾਂ ਇਸ ਮੌਕੇ ਤੇ ਕੀ ਕਹਿੰਦੇ ਹਨ। ਵਿਸ਼ੇਸ਼ ਰਿਪੋਰਟ, ਨਵਾਂਸ਼ਹਿਰ।
ਤੇ ਜਿਹੜੇ ਅੱਜ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ, ਇਹ ਪਹਿਲਾਂ ਵੀ ਜਿਹੜੇ ਹਟਾਏ ਗਏ, ਪਰ ਹੁਣ ਫੇਰ ਕਈ ਸਾਲਾਂ ਬਾਅਦ ਇਹ ਤਾਂ
ਅਸੀਂ ਬਹੁਤ ਵਾਰੀ ਲਗਾਏ ਆ ਜੀ। ਹੁਣ ਇਸ ਵਾਰ ਅਸੀਂ ਇਹ ਪਲਾਨ ਬਣਾਇਆ ਕਿ ਜਿਹੜਾ ਬੈਂਚਾਂ ਤੇ ਇਹ ਬਾਹਰ ਨੂੰ ਵਧਾ ਕੇ ਇਹ ਲਾਉਂਦੇ ਆ, ਅਸੀਂ ਉਹ ਬੈਂਚ ਹੀ ਚੱਕਦੇ ਆ ਜੀ। ਸਮਾਨ ਇਹਨਾਂ ਦੇ ਨਾਲ ਦੇਈ ਜਾਂਦੇ ਜੀ, ਉਹ ਬੈਂਚ ਚੱਕ ਕੇ ਲਿਜਾਈ ਜਾਂਦੇ ਆ।
ਪਰ ਇੱਕ ਤਾਰਾ ਇਸ ਫੈਕਟਰੀ ਦੇ ਰੋਡ ਆ, ਉਹ ਅੱਧੀ ਸੜਕ ਘੇਰ ਕੇ ਬੈਠਾ।
ਸਟੈਪ ਬਾਈ ਸਟੈਪ ਉਧਰ ਵੀ ਜਾਵਾਂਗੇ ਜੀ।
ਉਹ ਥੋੜੇ ਥੋੜੇ ਚਿਰ ਬਾਅਦ ਉਹ ਫੇਰ ਲਾ ਲੈਂਦਾ, ਉਹਦਾ ਕੀ ਮਤਲਬ?
ਮੈਂ ਕਿਹਾ ਜੀ ਉਹ ਕਰਾਂਗੇ ਹੱਲ ਜੀ। ਹੁਣੇ ਆ ਸਾਡੇ ਬਾਕੀ ਆ ਸਾਡੇ ਸੁਪਰਡੈਂਟ ਸਾਹਿਬ ਨਾਲ ਆ ਜੀ, ਸੁਪਰਡੈਂਟ ਸਾਹਿਬ ਅਸ਼ੋਕ ਕੁਮਾਰ ਜੀ, ਇਹਨਾਂ ਨਾਲ।
ਜਿਹੜੇ ਨਜਾਇਜ਼ ਕਬਜ਼ੇ ਪਹਿਲਾਂ ਵੀ ਹਟਾਏ ਗਏ ਆ, ਮਤਲਬ ਇਹ ਫੇਰ ਥੋੜੇ ਚਿਰਾਂ ਬਾਅਦ ਜਿਹੜੇ ਲੱਗ ਜਾਂਦੀਆਂ ਦੁਕਾਨਾਂ ਦਾ ਕੀ?
ਦੇਖੋ ਜੀ, ਜਿਹੜੇ ਪਤਾ ਪਹਿਲਾਂ ਸਾਡਾ ਡਿਪਾਰਟਮੈਂਟ ਦੀ ਡਿਊਟੀ ਆ ਕਿ ਡੋਰ ਟੂ ਡੋਰ ਕਨਵੇ ਕਰੋ ਕਿ ਇਹ ਸਮਾਨ ਤੁਸੀਂ ਆਪਣੇ ਹੱਥ 'ਚ ਲਾਓ। ਉਸ ਤੋਂ ਬਾਅਦ ਆ ਮੁਨਾਦੀ ਕਰਾਉਣੀ, ਦੋ ਪ੍ਰੋਸੈਸ ਤੋਂ ਬਾਅਦ ਤੀਜੀ ਵਾਰੀ ਫਿਰ ਅਸੀਂ ਅੱਜ ਸਮਾਨ ਜ਼ਬਤ ਕਰ ਰਹੇ ਹਾਂ। ਜੇ ਕੋਈ ਬੰਦਾ ਕੰਟੀਨਿਊ ਅਫੈਂਸ ਕਰੇਗਾ, ਉਹਦੇ ਉੱਤੇ ਸੈਕਸ਼ਨ ਇੱਕ ਸੌ ਛਿਹੱਤਰ ਤਹਿਤ ਜਿਹੜੀ ਆ ਉਹ ਮਾਨਯੋਗ ਸੀਜੀਐਮ ਦੀ ਕੋਰਟ ਵਿੱਚ ਕੇਸ ਫਾਈਲ ਕੀਤਾ ਜਾਊਗਾ, ਥੱਲੇ ਨਹੀਂ ਛੱਡੇਗਾ।
ਇਹ ਜਿਹੜਾ ਪਹਿਲਾਂ ਵੀ ਕਿਹਾ ਗਿਆ ਸੀਗਾ, ਜਦੋਂ ਪਹਿਲਾਂ ਵੀ ਜਿਹੜੇ ਨਾਲ ਆਏ ਸੀਗੇ ਮੈਨੇਜਰ, ਤੇ ਉਦੋਂ ਵੀ ਕਿਹਾ ਗਿਆ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂ ਹਾਂ ਨਹੀਂ ਨਹੀਂ ਨਹੀਂ, ਮੇਰੇ ਹੁੰਦੇ ਇਹ ਨਹੀਂ ਹੋਊਗਾ। ਮੇਰੇ ਕੋਲ ਜਿਹੜਾ ਵੀ ਚੀਜ਼ ਚਾਹੀਦੀ ਹੋਊਗੀ, ਤੁਸੀਂ ਤੁਹਾਨੂੰ ਮੈਂ ਔਨ the document record ਦੇਵਾਂਗਾ।
ਜਿਹੜੇ ਇੱਕ ਨਾ ਇਸੇ ਰੋਡ ਦੇ ਉੱਤੇ ਜਾ ਕੇ ਸੜਕ ਦੇ ਉੱਤੇ ਉਹ ਅੱਧ ਸੜਕ ਤੱਕ ਦੁਕਾਨ ਲਾਉਂਦਾ ਕੱਪੜਿਆਂ ਦੀ, ਪਰ ਉਹਦੀ ਤੱਕ ਹਾਲੇ ਤੱਕ ਨਹੀਂ ਸੁਣਵਾਈ।
ਆ ਚੱਲਿਆ ਜੀ।
ਤਾਰਾ ਇਸ ਫੈਕਟਰੀ ਰੋਡ ਤੇ।
ਕੋਈ ਨਹੀਂ, ਕੋਈ ਡੇ ਟੂ ਡੇ ਵੇਖੋ, ਡੇ ਟੂ ਡੇ ਕੰਟੀਨਿਊ ਚੱਲੇਗਾ ਅਭਿਆਨ।
ਉਹ ਚੱਲਿਆ ਜੀ, ਚੱਲਿਆ ਜੀ। ਇਹ ਤੋਂ ਬਾਅਦ ਅਸੀਂ ਉਧਰਲੇ